ਤੁਹਾਡਾ ਜੀ?
ਕੀ ਹੋਈ ਭੈਣ ਜੀ?
ਵੀਨਾ ਰਾਣੀ।
ਵੀਨਾ ਜੀ, ਕੀ ਗੱਲ ਕੀ ਹੋਈ?
ਕੁਝ ਨਹੀਂ ਵੀਰੇ, ਗੱਲ ਤੇ ਸਾਡੀ ਹੋਈ।
ਤੁਸੀਂ ਆਈ ਕਿਉਂ ਇੱਥੇ, ਆਏ ਕਿਉਂ ਨਹਿਰ ਤੇ?
ਅਸੀਂ ਆਏ ਸਾਂ ਫਾਰਮ ਜਾਣਾ, ਪੈਸੇ ਲੈਣ। ਅਸੀਂ ਪੈਸੇ ਲੈਣ ਚੱਲੇ ਸਾਂ। ਇਹ ਮੈਨੂੰ ਕਹਿੰਦਾ, ਆਂਦਾ ਪੁਤਲੀ ਪੈਸੇ ਲੈ। ਮੈਂ ਕਿਹਾ ਚੰਗਾ। ਸਹਿਮਤੀ ਨਾਲ ਇਹਨੇ ਮੈਨੂੰ ਲਿਆਂਦਾ ਏ। ਸਾਡੀ ਕੋਈ ਰਾਂਦ ਨਹੀਂ ਹੈਗੀ।
ਇਹਨੇ ਧੱਕਾ ਕਿਉਂ ਮਾਰਿਆ ਤੁਹਾਨੂੰ?
ਇਹਨੇ ਪਤਾ ਨਹੀਂ ਹੋਣੀ ਇਹਦੇ ਦਿਲ 'ਚ ਕੀ ਪਾਪ ਸੀ।
ਕਿੰਨੇ ਬੱਚੇ ਸੀ ਨਾਲ?
ਮੇਰੇ ਕੋਲ ਦੋ ਬੱਚੇ ਸੀ, ਅੱਗੇ ਬੈਠਾ ਵੇ ਸੀ ਆ। ਮੇਰੇ ਮਗਰ ਖੜੇਗਾ ਸੀ, ਉਹ ਸੁੱਤਾ ਵੇ ਸੀ 3 ਮਹੀਨੇ। ਇਹਨੇ ਪਹਿਲਾਂ ਮੇਰੇ ਧੱਕਾ, ਫਿਰ ਇਹਨੂੰ ਸੱਟਾ ਸੀ ਵਿੱਚ, ਫਿਰ ਆਪ ਵਿੱਚ ਗਿਆ।
ਕਿਹੜਾ ਬੱਚਾ ਨਹੀਂ ਮਿਲਿਆ ਹਾਲੇ ਤੱਕ ਤੁਹਾਨੂੰ?
ਉਹ ਨਿੱਕਾ 3 ਮਹੀਨੇ ਦਾ ਨਹੀਂ ਮਿਲਾ।
ਕੀ ਤੈਨੂੰ ਕੀ ਬਣੀ, ਤੂੰ ਇਹ ਜਿਹਾ ਕੰਮ ਕਿਉਂ ਕੀਤਾ?
ਧੱਕਾ ਨਹੀਂ ਮੈਂ ਮਾਰਿਆ, ਸਗੋਂ ਪਹਿਲੇ ਮੈਂ ਤਾਂ ਨਾਲ ਪਕੜਦਾ ਪਕੜਦਾ ਡਿੱਗਿਆ ਜੀ। ਪਕੜਦਾ ਵੀਰ ਲੱਡੂ ਵਾਰੀ ਜਾਂਦੇ ਸੀ ਜੀ। ਇਹਨਾਂ ਨੂੰ ਪਤਾ ਨਹੀਂ ਕਿ ਬਣਾ ਇਹ ਜਾ ਕੇ ਮੈਂ ਇਹਨਾਂ ਨੂੰ ਪਕੜਦਾ ਪਕੜਦਾ ਹੀ ਗਿਆ ਮਗਰ।
ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੰਦੇ ਦੀ ਗੱਲ ਤੇ ਯਕੀਨ ਕਰਨ ਤੇ ਦਿਲ ਨਹੀਂ ਕਰਦਾ, ਕਿਉਂਕਿ ਪੁਲਿਸ ਵੀ ਮਾਮਲੇ ਜਾਂਚ ਕਰ ਰਹੀ ਹੈ। ਮਹਿਲਾ ਸਹੀ ਸਮਝ ਦੇ ਵਿੱਚ ਆਪਦੇ ਬਿਆਨ ਦੇ ਰਹੀ ਹੈ, ਜਿਹੜੀ ਮੌਕੇ ਤੇ ਲਾਈਵ ਤਸਵੀਰਾਂ ਦੇਖ ਰਹੇ ਜੇ ਜਿਹੜੀਆਂ ਤੁਸੀਂ। ਇਹ ਬੁੜੀ ਨੂੰ, ਇਹਨੇ ਪਹਿਲਾਂ ਬੁੜੀ ਨੂੰ ਧੱਕਾ ਮਾਰਿਆ, ਫਿਰ ਆਪ ਨਹਿਰ ਛਲਾਂਗ ਮਾਰਤੀ ਔਰ ਦੋਨੇ ਬੱਚਿਆਂ ਨੂੰ ਨਹਿਰੇ ਸੱਟਤਾ ਗਾ। ਇਹ ਤਾਂ ਭਾਗਿਆਸ਼ਾਲੀ ਉਹ ਬੰਦਾ ਜਿਹਨੇ ਵਿਚਾਰੇ ਨੇ ਇਹਨਾਂ ਨੂੰ ਕੱਢਣ 'ਚ ਪ੍ਰਯਾਸ ਕਰਕੇ ਤਿੰਨਾਂ ਨੂੰ ਕੱਢ ਲਿਆ ਵਾ ਤੇ ਜਿਹੜੇ ਕਿ ਮੌਕੇ ਤੇ।
ਸਰ, ਮੇਰਾ ਨਾਮ ਸੰਜੇ ਹੈ ਜੀ। ਮੈਂ ਬਾਈ ਰੋਡ ਜਾਈ ਜਾਂਦਾ ਸੀਗਾ ਤੇ ਇਹ ਰੋਡ ਤੋਂ ਇਹਨਾਂ ਨੇ ਜਦੋਂ ਉਹ ਬੰਦੇ ਨੇ ਜਨਾਨੀ ਨੂੰ ਸੱਟਿਆ ਤੇ ਅਸੀਂ ਨਾਲ ਦੀ ਨਾਲ ਮੋਟਰਸਾਈਕਲ ਲੈ ਕੇ ਇੱਧਰ ਆਏ।
ਇੱਧਰ ਸੋ
ਮੋਟਰਸਾਈਕਲ ਤੋਂ ਉਤਰ ਕੇ ਨਾਲ ਦੀ ਨਾਲ ਬੰਦਾ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਇਹਨਾਂ ਨੇ ਆਪਦੇ ਦੋਵੇਂ ਜਵਾਕਾਂ ਨੂੰ ਸੁੱਟਤਾ ਜੀ, ਨਹਿਰ 'ਚ ਸੁੱਟਤਾ ਜੀ।
ਨਹਿਰੇ ਸੱਟਤਾ ਸੀ।
ਅਸੀਂ ਨਾਲ ਦੀ ਨਾਲ ਆ ਕੇ ਤੇ ਜਨਾਨੀ ਉੱਤੇ ਹੀ ਤੈਰਦੀ ਸੀਗੀ ਤੇ ਪਹਿਲਾਂ ਜਨਾਨੀ ਨੂੰ ਹੱਥ ਪਾ ਕੇ ਜਨਾਨੀ ਨੂੰ ਬਾਹਰ ਕੱਢਤਾ ਜੀ। ਉਸ ਤੋਂ ਬਾਅਦ ਜਵਾਕ ਤੇ ਕੋਟੀ ਕਾਟੀ ਪਾਈ ਸੀ, ਫੁੱਲ ਕੇ ਥੋੜਾ ਉੱਤੇ ਆ ਗਿਆ ਸੀਗਾ। ਫਿਰ ਅਸੀਂ ਜਵਾਕ ਨੂੰ ਹੱਥ ਪਾਇਆ, ਪਹਿਲਾਂ ਇੱਕ ਜਵਾਕ ਕੱਢਤਾ, ਉਸ ਤੋਂ ਬਾਅਦ ਬੰਦੇ ਨੂੰ ਅਸੀਂ ਅੱਗੇ ਕੱਢਿਆ ਜੀ। ਇੱਕ ਜਵਾਕ ਹੋਰ ਕਹਿੰਦੇ ਸੀ, ਬਾਅਦ ਚ ਸਾਨੂੰ ਦੱਸਿਆ ਇਹਨਾਂ ਨੇ ਵੀ ਇੱਕ ਜਵਾਕ ਹੋਰ ਹੈ ਸਾਡਾ। ਉਹ ਜਵਾਕ ਅਸੀਂ ਲੱਭਦੇ ਲੱਭਦੇ ਅੱਗੇ ਗਏ, ਇੱਕ ਵਾਰੀ ਸਾਨੂੰ ਥੋੜਾ ਜਿਹਾ ਜਵਾਕ ਦਿਖਿਆ ਜੀ, ਉਸ ਤੋਂ ਬਾਅਦ ਉਹ ਪਾਣੀ ਦੇ ਅੰਦਰ ਹੋ ਗਿਆ ਜੀ।
ਕਾਰਨ ਕੁ ਸਮਝ ਆਇਆ ਇਹਨਾਂ ਨੇ ਕਿਉਂ ਮਾਰੀ, ਕੋਈ ਦੱਸਿਆ ਨਾ?
ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ, ਅਜੇ ਆਪ ਦੱਸੀ ਹੀ ਨਹੀਂ ਜਾਂਦੇ ਕੁਛ ਜੀ।
ਇਹਨੇ ਸਭ ਤੋਂ ਪਹਿਲਾਂ ਵੀ ਧੱਕਾ ਮਾਰਿਆ ਵਾਈਫ ਨੂੰ ਕਹਿ ਰਹੇ ਹੋ, ਜਿਸ ਅਨੁਸਾਰ ਦੇਖਿਆ ਤੁਸੀਂ ਜੋ?
ਹਾਂਜੀ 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 ਵਾਈਫ ਨੂੰ ਇਹਨੇ ਧੱਕਾ ਮਾਰ ਕੇ ਜੀ ਬਾਅਦ ਚ ਆਪ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਹੀ ਇਹਨਾਂ ਨੇ ਵਾਈਫ ਨੂੰ ਧੱਕਾ ਮਾਰਨ ਤੋਂ ਪਹਿਲਾਂ ਹੀ ਜਵਾਕ ਨੂੰ ਅੰਦਰ ਸੁੱਟਤਾ ਜੀ ਦੋਵਾਂ ਨੂੰ।
ਇਹ ਕਿੱਥੋਂ ਦੀ ਘਟਨਾ ਹੈ ਸਹੀ, ਜਿਹੜੀ ਲੋਕੇਸ਼ਨ ਆਪਾਂ ਖੜੇ ਹਾਂ ਜੀ?
ਇਹ ਹੈਗੀ ਹੈ ਜੀ ਆਪਣੇ ਕੰਧ ਵਾਲਾ ਰੋਡ ਤੇ ਮਲੂਕਾ ਨਹਿਰ ਵੱਜਦੀ ਹੈ ਜੀ। ਇਹਨੂੰ ਝਾਲ ਕਹਿੰਦੇ ਆ ਵੈਸੇ, ਝਾਲ ਦੀ ਘਟਨਾ ਹੈਗੀ ਹੈ।
ਇਹ ਬੰਦੇ ਕਿੱਥੋਂ ਦੇ ਨੇ ਜਿਹੜੇ ਨਿਵਾਸੀ ਨੇ?
ਇਹ ਨਾਈਆਂ ਦੀ ਢਾਣੀ ਦੇ ਵਸਨੀਕ ਦੱਸ ਰਹੇ ਜੀ।
ਠੀਕ ਹੈ ਜੀ।
ਨੇ ਕਿ ਵੀ ਅਸੀਂ ਰੋਕਣਾ ਹੋਇਆ ਮੋਟਰਸਾਈਕਲ ਤੇ ਇਹ ਇੱਥੇ ਨਹਿਰ ਦੇ ਪੁਲੇ ਤੇ ਖੜੇ ਸੀ। ਪਹਿਲਾਂ ਜਨਾਨੀ ਨੂੰ ਧੱਕਾ ਮਾਰਿਆ ਬੰਦੇ ਨੇ ਤੇ ਬਾਅਦ ਚ ਮਗਰ ਆਪ ਛਾਲ ਮਾਰ ਗਿਆ। ਜਨਾਨੀ ਉੱਤੇ ਘੁੰਮਦੀ ਪਈ ਸੀ, ਜਨਾਨੀ ਤੋਂ ਹੱਥ ਲੰਬਾ ਕਰਕੇ ਕੱਢ ਲਿਆ ਸੀ ਤੇ ਬਾਅਦ ਚ ਆ ਬਾਹਰ ਨਹੀਂ ਆਉਂਦਾ ਪਿਆ ਸੀ। ਇਹਦੀ ਮਿੰਨਤਾਂ ਕੀਤੀਆਂ ਸੀ ਅਸੀਂ ਵੀ ਤੂੰ ਬਾਹਰ ਆ ਜਾ, ਆ ਬਾਹਰ ਨਹੀਂ ਆਇਆ। ਫਿਰ ਇਹਨੂੰ ਮਿੰਨਤਾਂ ਕਰਕੇ ਇਹਨੂੰ ਬਾਹਰ ਕੱਢਿਆ। ਬਾਅਦ ਚ ਇੱਕ ਜਵਾਕ ਉੱਧਰ ਵਿਖਿਆ ਸੀ ਸਾਨੂੰ, ਉਹਨੂੰ ਕੱਢ ਕੇ ਤੇ ਫਿਰ ਜਨਾਨੀ ਕਹਿੰਦੀ ਵੀ ਮੇਰਾ ਇੱਕ ਜਵਾਕ ਹੋਰ ਹੈਗਾ ਤੇ ਉਹ ਜਵਾਕ ਨੂੰ ਅਸੀਂ ਲੱਭਣ ਵਾਸਤੇ ਅੱਗੇ ਗਏ ਸੀ, ਪਰ ਉਹ ਇੱਕ ਵਾਰੀ ਨਿਗਰਾਨੀ ਚ ਆਏ ਸੀ, ਉਸ ਤੋਂ ਬਾਅਦ ਨਹੀਂ ਆਏ ਜੀ, ਨਹੀਂ ਮਿਲਿਆ ਜੀ।
ਬੱਚਾ ਨਹੀਂ ਮਿਲਿਆ ਹਾਲੇ ਤੱਕ। ਕੁੱਲ ਮਿਲਾ ਕੇ ਇੱਕ ਬੱਚਾ ਲਾਪਤਾ ਹੈ, ਤਿੰਨ ਜਣਿਆਂ ਨੂੰ ਜਿੰਦਾ ਕੱਢ ਲਿਆ ਤੁਸੀਂ।
ਹਾਂਜੀ ਹਾਂਜੀ, ਤਿੰਨ ਬੰਦਿਆਂ ਨੂੰ ਜਿੰਦਾ।
112 ਹੈਲਪਲਾਈਨ ਦੀ ਸਾਡੀ ਪਹਿਲਾਂ ਹੀ ਜਿਹੜੀ ਗੱਡੀ ਉੱਥੇ ਆ ਚੁੱਕੀ ਸੀਗੀ।
ਹਾਂਜੀ।
ਜਦੋਂ ਮੈਨੂੰ ਪਤਾ ਲੱਗਿਆ, 2-4 ਮਿੰਟ 'ਚ ਮੈਂ ਵੀ ਇੱਥੇ ਆ ਗਿਆ। ਪਰ ਮੌਕੇ ਤੇ ਆ ਕੇ ਤਾਂ ਅਜੇ ਤਾਂ ਇਹ ਪਤਾ ਲੱਗਿਆ ਵੀ ਇਹ ਦੋਵੇਂ ਜਣੇ ਡਿੱਗੇ ਪਏ ਸੀਗੇ, ਜਿੰਨਾ ਕੱਢਿਆ ਰਾਹਗੀਰਾਂ ਨੇ। ਜਦੋਂ ਇਹਨਾਂ ਨੂੰ ਕੱਢਦਿਆਂ ਜਦੋਂ ਇਹ ਦੋਵੇਂ ਡਿੱਗਦੇ ਪਏ ਸੀ ਤੇ ਰਾਹਗੀਰਾਂ ਨੇ ਦੋ ਨੂੰ ਕੱਢ ਲਿਆ, ਤੇ ਉਹਨਾਂ ਨੂੰ ਕੱਢਦਾ ਕੱਢਦਾ ਵੇਖਿਆ ਇੱਕ ਬੱਚਾ ਵੀ ਤਰਦਾ ਪਿਆ, ਉਸ ਬੱਚੇ ਨੂੰ ਵੀ ਕੱਢ ਲਿਆ। ਜਦੋਂ ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਪੁੱਛਿਆ, ਫਿਰ ਹੀ ਉਹਨਾਂ ਨੂੰ ਪਤਾ ਲੱਗਿਆ ਵੀ ਇੱਕ ਬੱਚਾ 3 ਮਹੀਨੇ ਦਾ ਹੋਰ ਵੀ ਹੈਗਾ।
ਉਹ ਲਾਪਤਾ ਹੈ?
ਉਹ ਲਾਪਤਾ 3 ਮਹੀਨੇ ਦਾ।
ਇਹ ਪਰਿਵਾਰ ਕਿੱਥੋਂ ਦਾ ਹੈ ਜੀ?
ਖੂਹੀ ਖੇੜਾ।
ਖੂਹੀ ਖੇੜਾ?
ਰੁਕਨਪੁਰਾ ਖੂਹੀ।
ਖੂਹੀ ਖੇੜਾ ਰੁਕਨਪੁਰੇ ਦਾ ਸਾਰਾ ਪਰਿਵਾਰ ਹੈ।
ਸਾਰਾ ਪਰਿਵਾਰ ਆ, ਥੋੜੀ ਬਹੁਤੀ ਗੁਜ਼ਾਰੇ ਜੋਗੀ ਜ਼ਮੀਨ ਆ।
ਇੱਕ ਮਿੰਟ ਵੀਰ ਜੀ, ਉਹ ਘਟਨਾ ਪਤਾ ਲੱਗੀ ਸਰ ਵੀ ਇਹਨਾਂ ਨੇ ਕੀ ਕੋਈ ਆਤਮ ਹੱਤਿਆ ਹੈ ਜਾਂ ਧੱਕਾ ਮਾਰਿਆ ਕੋਈ ਸਾਹਮਣੇ?
ਅਜੇ ਕਲੀਅਰ ਨਹੀਂ, ਇਹ ਤੇ ਜਲਦੀ ਜਲਦੀ ਉਹਨਾਂ ਨੂੰ ਆਪਾਂ ਫਸਟ ਏਡ ਦੇ ਵਾਸਤੇ ਹਸਪਤਾਲ ਭੇਜਤਾ।
ਆਏ ਹੈ, ਜਿਹੜੇ ਨਹਿਰ ਚੋਂ ਕੱਢ ਕੇ ਲਿਆਂਦੇ ਗਏ ਆ। ਇੱਕ ਦਾ ਨਾਮ ਬਲਵਿੰਦਰ ਔਰ ਇੱਕ ਉਹਦੀ ਮਿਸਿਸ ਹੈ ਵੀਨਾ, ਇੱਕ ਬੱਚਾ 3 ਸਾਲ ਦਾ ਗੁਰਦੀਪ। ਠੀਕ ਹੈ, ਉਹਨਾਂ ਨੂੰ ਫਸਟ ਏਡ ਦੇ ਦਿੱਤੀ ਹੈ, ਹਾਲਾਤ ਉਹਨਾਂ ਦੀ ਗੰਭੀਰ ਹੀ ਹੈ।
ਆਕਸੀਜਨ ਵਗੈਰਾ ਲਗਾਈ ਗਈ ਹੈ, ਕੋਈ ਰੈਫਰ ਕੀਤਾ ਜਾ ਰਿਹਾ ਫਿਰ?
ਹਾਂਜੀ, ਹਾਂਜੀ।
ਕਿਹਨੂੰ ਰੈਫਰ ਕੀਤਾ ਜਾ ਰਿਹਾ ਹੈ?
ਬਲਵਿੰਦਰ ਨੂੰ ਰੈਫਰ ਕਰਾਂਗੇ।
ਤੇ ਉਹਦੀ ਵਾਈਫ ਦੀ ਵੀ ਹਾਲਾਤ?
ਕੰਡੀਸ਼ਨ।
ਬੱਚਾ ਠੀਕ ਹੈ 3 ਸਾਲ ਦਾ?
ਬੱਚਾ ਠੀਕ ਹੈ ਜੀ।
ਠੀਕ ਹੈ।